ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਬਾਬਾ ਬਚਿੱਤਰ ਸਿੰਘ ਬਸਤੀ ਮਿੱਠੂ ਗੁਰਦੁਆਰਾ ਦੇ ਬਾਹਰ, ਜਿੱਥੇ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਜਿੱਥੇ ਮਹਿਜ਼ 13 ਸਾਲ ਦੀ ਲੜਕੀ ਦਾ ਕਤਲ ਕਰ ਦਿੱਤਾ ਗਿਆ ਸੀ, ਅੱਜ ਉਸ ਦਾ ਭੋਗ ਇੱਥੇ ਰੱਖਿਆ ਗਿਆ ਹੈ। ਕਈ ਵੱਡੀ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਕਮਿਸ਼ਨਰ ਤੇ ਡਿਪਟੀ ਕਮਿਸ਼ਨਰ ਵੀ ਇੱਥੇ ਹੋ ਕੇ ਗਏ ਨੇ ਤੇ ਹੋਰ ਵੀ ਵੱਡੀ ਸ਼ਖਸੀਅਤਾਂ ਇੱਥੇ ਪਹੁੰਚ ਰਹੇ ਨੇ। ਪਰਿਵਾਰਕ ਮੈਂਬਰ, ਰਿਸ਼ਤੇਦਾਰ, ਸਾਰੇ ਲੋਕ ਇੱਥੇ ਪਹੁੰਚ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਜਿੱਥੇ ਅੱਜ ਲੋਕ ਉਸ ਕੁੜੀ ਨੂੰ ਜੋ ਕੀ ਹੈ ਅੰਤਿਮ ਵਿਦਾਈ ਦੇਣ ਲਈ ਇੱਥੇ ਪਹੁੰਚ ਰਹੇ ਨੇ। ਮਹਿਜ਼ 13 ਸਾਲ ਦੀ ਕੁੜੀ ਦੇ ਨਾਲ ਜੋ ਕੀ ਹੈ ਇੱਕ ਹੈਵਾਨੀਅਤ ਜੋ ਕੀ ਕੀਤੀ ਗਈ, ਉਸ ਤੋਂ ਬਾਅਦ ਉਸ ਦਾ ਜੋ ਕੀ ਹੈ ਕਤਲ ਕਰ ਦਿੱਤਾ ਗਿਆ ਸੀ ਤੇ ਉਸ ਮੁਲਜ਼ਮ ਨੂੰ ਦੱਸ ਦਈਏ ਕਿ 9 ਦਿਨਾਂ ਦੇ ਪੁਲਿਸ ਰਿਮਾਂਡ ਤੇ ਵੀ ਭੇਜ ਦਿੱਤਾ ਗਿਆ ਹੈ। ਹਾਲਾਂਕਿ ਪਰਿਵਾਰਕ ਮੈਂਬਰਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਕੇਸ ਨੂੰ ਫਾਸਟ ਟਰੈਕ ਤੇ ਲਗਾ ਕੇ ਜਲਦ ਤੋਂ ਜਲਦ ਮੁਲਜ਼ਮ ਨੂੰ ਜੋ ਕੀ ਹੈ ਸਜ਼ਾ ਸੁਣਾਈ ਜਾਵੇ। ਅੱਜ ਦੱਸ ਦਈਏ ਕਿ ਉਸ ਕੁੜੀ ਦਾ ਜੋ ਕੀ ਹੈ ਭੋਗ ਰੱਖਿਆ ਗਿਆ ਹੈ ਬਾਬਾ ਬਚਿੱਤਰ ਸਿੰਘ ਜੀ ਬਸਤੀ ਮਿੱਠੂ ਗੁਰਦੁਆਰਾ ਦੇ ਵਿੱਚ, ਜਿੱਥੇ ਦੱਸ ਦਈਏ ਕਿ ਸਾਰੇ ਲੋਕ ਅੱਜ ਉਸ ਨੂੰ ਅੰਤਿਮ ਵਿਦਾਈ ਦੇਣ ਲਈ ਪਹੁੰਚ ਰਹੇ ਨੇ। ਪਰਿਵਾਰਕ ਮੈਂਬਰ ਕਾਫੀ ਗਮਗੀਨ ਨਜ਼ਰ ਆ ਰਹੇ ਨੇ। ਕਈ ਵੱਡੀ ਸ਼ਖਸੀਅਤਾਂ ਨਾਲ ਗੱਲ ਕੀਤੀ ਜਿਨ੍ਹਾਂ ਨੇ ਦੱਸਿਆ ਕਿ ਹੱਲੇ ਕੁੜੀ ਦੀ ਉਮਰ ਨਹੀਂ ਸੀ ਕੁਝ, ਪਰ ਜਿਸ ਸ਼ਖਸ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਗੱਲ ਕੀਤੀ ਜਲੰਧਰ ਦੇ ਕਮਿਸ਼ਨਰ ਧਨਪ੍ਰੀਤ ਕੌਰ ਨਾਲ, ਜਿਨ੍ਹਾਂ ਨੇ ਕਿਹਾ ਕਿ ਫਾਸਟ ਟਰੈਕ ਤੇ ਲਿਆ ਕੇ ਜੋ ਕੀ ਹੈ ਇਸ ਕੇਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਮੁਲਜ਼ਮ ਦੇ ਉੱਤੇ ਜਲਦ ਤੋਂ ਜਲਦ ਜੋ ਕੀ ਹੈ ਕਾਰਵਾਈ ਕੀਤੀ ਜਾਵੇਗੀ। ਹਾਲਾਂਕਿ ਹੁਣ ਤੁਹਾਨੂੰ ਦੱਸ ਦਈਏ ਕਿ ਪਰਿਵਾਰਕ ਮੈਂਬਰ ਜੋ ਕੀ ਨੇ ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਜੋ ਮੁਲਜ਼ਮ ਹੈ ਉਸ ਨੂੰ ਜਲਦ ਤੋਂ ਜਲਦ ਸਜ਼ਾ ਸੁਣਾਈ ਜਾਵੇ ਤਾਂ ਕਿ ਉਹਨਾਂ ਦੀ ਜੋ ਮ੍ਰਿਤਕ ਬੇਟੀ ਹੈ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਦੀ ਅੰਤਿਮ ਅਰਦਾਸ ਹੈ ਇੱਥੇ ਗੁਰਦੁਆਰਾ ਸਾਹਿਬ ਭਾਈ ਬਚਿੱਤਰ ਸਿੰਘ ਜੀ ਦੇ ਗੁਰੂ ਘਰ ਵਿਖੇ। ਸਾਰੇ ਸਮਾਜ ਨੇ, ਸਮੁੱਚੀ ਦੁਨੀਆ ਨੇ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ, ਬਹੁਤ ਜ਼ਿਆਦਾ ਦੁੱਖ ਮਨਾਇਆ ਉਸ ਬੱਚੀ ਦੇ ਦਰਦਨਾਕ ਜੋ ਵਾਕਿਆ ਹੋਇਆ, ਜਿਵੇਂ ਉਹਦਾ ਅੰਤ ਹੋਇਆ ਵਿਚਾਰੀ ਦਾ। ਐਦਾਂ ਕੋਈ ਦਰਿੰਦੇ ਵੀ ਨਹੀਂ ਕਰਦੇ, ਹੈਵਾਨ ਵੀ ਨਹੀਂ ਕਰਦੇ, ਜਿਸ ਤਰੀਕੇ ਨਾਲ ਉਸ ਸ਼ਖਸ ਨੇ ਬੇਰਹਿਮੀ ਦੇ ਨਾਲ ਉਹਦੇ ਨਾਲ ਬਹੁਤ ਮਾੜਾ ਵਿਹਾਰ ਕੀਤਾ ਤੇ ਮੁੜ ਕੇ ਉਸ ਦਾ ਕਤਲ ਕੀਤਾ।
ਸਮਾਜ ਵਿੱਚ ਜਾਗਰੂਕਤਾ ਲਿਆਉਣ ਦੀ ਲੋੜ ਹੈ ਆਪਾਂ ਸਾਰਿਆਂ ਨੂੰ। ਇਹ ਜਿਹੜਾ ਹੈਵਾਨ ਬਣ ਕੇ ਬੰਦੇ ਤੇ ਇਦਾਂ ਦਾ ਭੂਤ ਸਵਾਰ ਹੁੰਦਾ ਆ, ਲੋਕਾਂ ਨੂੰ ਸਮਝ ਰੱਖਣੀ ਚਾਹੀਦੀ ਹੈ ਕਿ ਸਾਰਿਆਂ ਦੀਆਂ ਬੇਟੀਆਂ ਸਾਰਿਆਂ ਦੀਆਂ ਧੀਆਂ ਹੈਗੀਆਂ। ਅਸੀਂ ਆਪਣੀਆਂ ਮਾਵਾਂ ਕਰਕੇ ਸੰਸਾਰ 'ਚ ਆਏ ਹਾਂ ਤੇ ਜੇ ਅਸੀਂ ਉਹਨਾਂ ਦਾ ਸਤਿਕਾਰ ਨਹੀਂ ਕਰ ਸਕਦੇ ਤਾਂ ਫਿਰ ਸਾਡਾ ਇਸ ਜਹਾਨ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਇਹ ਜਿਹੜਾ ਬੜਾ ਸ਼ਰਮਸਾਰ ਕੀਤਾ ਇਸ ਘਟਨਾ ਨੇ ਆਪਾਂ ਸਾਰਿਆਂ ਨੂੰ, ਜਲੰਧਰ ਸ਼ਹਿਰ 'ਚ ਹੋਈ ਆ, ਸਾਰੇ ਪੰਜਾਬੀਆਂ ਦਾ ਸਿਰ ਸ਼ਰਮ ਦੇ ਨਾਲ ਝੁਕਦਾ ਆ। ਇਹ ਠੀਕ ਹੈ, ਸਜ਼ਾ ਮਿਲਣੀ ਹੈ ਉਸ ਬੰਦੇ ਨੂੰ, ਕਰੜੀ ਤੋਂ ਕਰੜੀ ਸਜ਼ਾ ਮਿਲਣੀ ਆ, ਇਹ ਆਪਾਂ ਸਾਰੇ ਜਾਣਦੇ ਆ। ਪਰ ਉਸ ਬੱਚੀ ਨੇ ਕੀ ਦੇਖਿਆ ਸੀ? ਉਹਦੀ ਸਾਰੀ ਜੀਵਨ ਪਿਆ ਸੀ, ਉਹਦੀ ਜ਼ਿੰਦਗੀ ਉਹਦੇ ਸਾਹਮਣੇ ਪਈ ਸੀ, ਅਜੇ ਉਹਨੇ ਜੀਵਨ ਆਪਣਾ ਜੀਣਾ ਸੀਗਾ। ਐਦਾਂ ਉਹਦਾ ਅੰਤ ਨਹੀਂ ਸੀ ਹੋਣਾ ਚਾਹੀਦਾ।
ਰਾਣਾ ਸਾਹਿਬ, ਪ੍ਰਸ਼ਾਸਨਿਕ ਕਾਰਵਾਈ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਹੜੀ FIR ਦਰਜ ਹੋਈ ਹੈ ਜਾਂ ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਦੀ ਰਹੀ ਹੈ ਜੀ?
ਦੇਖੋ, ਪੁਲਿਸ ਪਹਿਲਾਂ ਉਹਨਾਂ ਦੇ ਘਰ ਗਈ ਤੇ ਪੁਲਿਸ ਉੱਥੋਂ ਖਾਲੀ ਹੱਥ ਵਾਪਸ ਆਈ। ਇਹ ਦਰਸਾਉਂਦਾ ਕਿ ਪੁਲਿਸ ਦੀ ਢਿੱਲ ਆ, ਪੁਲਿਸ ਦੀ ਨਾਕਾਮੀ ਆ। ਪੁਲਿਸ ਆਪਣੀ ਕਾਰਵਾਈ ਪਾਉਂਦੀ ਆ, ਬਾਅਦ ਵਿੱਚ ਤਾਂ ਜਦੋਂ ਸਾਰੇ ਲੋਕਾਂ ਨੇ, ਸਮਾਜ ਨੇ ਇਕੱਠੇ ਹੋ ਕੇ ਕੋਸ਼ਿਸ਼ ਕੀਤੀ ਤਾਂ ਉਹ ਵਿਚਾਰੀ ਦੀ ਬਾਡੀ ਉੱਥੋਂ ਬਾਥਰੂਮ ਚੋਂ ਮਿਲੀ, ਪਰ ਇਹ ਪੁਲਿਸ ਨੂੰ ਪਹਿਲਾਂ ਚਾਹੀਦਾ ਸੀਗਾ।
ਹੈਰਾਨੀ ਨਹੀਂ ਹੁੰਦੀ ਰਾਣਾ ਸਾਹਿਬ, ਇੱਕ ASI ਕਹਿੰਦੇ ਅੰਦਰ ਜਾਂਦਾ ਹੈ, ਅੱਧਾ ਘੰਟਾ ਘਰ 'ਚ ਰੁਕਦਾ ਹੈ, ਵਾਪਸ ਚਲ ਜਾਂਦਾ ਹੈ ਤਾਂ ਉਸੇ ਘਰ 'ਚੋਂ ਲਾਸ਼ ਬਰਾਮਦ ਹੁੰਦੀ ਹੈ, ਫਿਰ ਲੱਭਿਆ ਕੀ?
ਦੇਖੋ, ਜੇ ਪੁਲਿਸ ਦਾ ਇੰਨਾ ਦਬਾਅ ਹੁੰਦਾ, ਪੁਲਿਸ ਪ੍ਰਸ਼ਾਸਨ ਜਿਹੜਾ ਮੌਕੇ ਤੇ ਫੌਰੀ ਤੌਰ ਤੇ ਹਰਕਤ ਵਿੱਚ ਆ ਕੇ ਤੇ ਲੋਕਾਂ ਦਾ ਇਨਸਾਫ ਕਰੇ, ਇਹ ਤਾਂ ਪੁਲਿਸ ਤੇ ਲੋਕਾਂ ਦਾ ਭਰੋਸਾ ਵੱਧਦਾ ਆ। ਪੁਲਿਸ ਦਾ ਲੋਕਾਂ ਤੇ ਭਰੋਸਾ ਬਿਲਕੁਲ ਟੁੱਟ ਗਿਆ ਤੇ ਇਹ ਇੱਕ ਵਾਰੀ ਨਹੀਂ ਹੋਇਆ, ਬਾਰ-ਬਾਰ ਇਦਾਂ ਦੀਆਂ ਘਟਨਾਵਾਂ, ਕਿਤੇ ਵੀ ਕ੍ਰਾਈਮ ਹੁੰਦਾ, ਕੋਈ ਵੀ ਕਿਤੇ ਘਟਨਾ ਵਾਪਰਦੀ ਆ ਤੇ ਆਪਾਂ ਦੇਖਦੇ ਆ ਕਿ ਪੁਲਿਸ ਦੀ ਉਹਦੇ ਵਿੱਚ ਬੜੀ ਢਿੱਲੀ ਕਾਰਵਾਈ ਹੁੰਦੀ ਆ। ਪੁਲਿਸ ਦਾ ਡਰ ਚਾਹੀਦਾ ਆ। ਕਾਨੂੰਨ ਤਾਂ ਬਣ ਗਿਆ, ਪੋਸਕੋ ਬਣ ਗਿਆ, ਰੇਪ ਦਾ ਵੀ ਬਣ ਗਿਆ, ਸਜ਼ਾ ਮੌਤ ਇਸ ਬੰਦੇ ਨੂੰ ਮਿਲਣੀ ਚਾਹੀਦੀ ਆ ਤੇ ਛੇਤੀ ਮਿਲਣੀ ਚਾਹੀਦੀ ਆ, ਇਹ ਵੀ ਹੈ ਨਾਲ। ਔਰ ਗੱਲ ਹੈ ਵੀ ਜੇ ਪੁਲਿਸ ਪਹਿਲਾਂ ਹੀ ਉੱਥੇ ਪਹੁੰਚ ਕੇ ਉਸ ਲੜਕੀ ਨੂੰ ਲੱਭ ਲੈਂਦੀ, ਹੋ ਸਕਦਾ ਲੜਕੀ ਵਿੱਚ ਸਵਾਸ ਹੁੰਦੇ ਵਿਚਾਰੀ 'ਚ। ਨਹੀਂ ਪੁਲਿਸ ਨੇ ਕੀਤਾ, ਇਹ ਤਾਂ ਉਹਨੇ ਖਾਕੀ ਵਰਦੀ ਵਾਲੇ ਦੱਸਣ, ਪਰ ਪੁਲਿਸ ਤੋਂ ਲੋਕਾਂ ਦਾ ਵਿਸ਼ਵਾਸ ਉੱਠ ਗਿਆ।
ਰਾਣਾ ਸਾਹਿਬ, ਇੱਕ ਸਵਾਲ ਪੁੱਛਦੇ ਵੈਸੇ ਹੈਰਾਨੀ ਹੁੰਦੀ ਹੈ, ਮਾੜਾ ਵੀ ਲੱਗਦਾ ਹੈ ਕਿ ਜਿਸ ਵਿਅਕਤੀ ਤੇ ਇਹ ਇਲਜ਼ਾਮ ਲੱਗੇ ਹੈ, ਉਹ ਅੰਮ੍ਰਿਤਧਾਰੀ ਕਿਹਾ ਜਾਂਦਾ ਹੈ, ਉਹ ਕਿਹਾ ਜਾਂਦਾ ਕਿ ਉਹ ਸਿੱਖੀ ਦੇ ਨਾਲ ਜੁੜਿਆ ਹੋਇਆ ਸੀ। ਇਹਦੇ ਉੱਤੇ ਕੀ ਕਹੋਗੇ ਫਿਰ ਤੁਸੀਂ?
ਦੇਖੋ, ਜਦੋਂ ਅਸੀਂ ਸੁਣਿਆ ਤੇ ਸਾਡਾ ਵੀ ਸਿਰ ਸ਼ਰਮ ਨਾਲ ਝੁਕਿਆ। ਬਿਲਕੁਲ ਸੱਚੀ ਗੱਲ ਆ ਵੀ ਜਿਹੜਾ ਕੋਈ ਗੁਰੂ ਵਾਲਾ ਹੋ ਕੇ ਕੰਮ ਕਰੇ ਤੇ ਉਦੋਂ ਵੱਡਾ ਹੋਰ ਪਾਪ ਕਈ ਦਰਜ ਗੁਣਾ ਵੱਧ ਜਾਂਦਾ ਹੈ। ਪਰ ਜਦੋਂ ਅਸੀਂ ਇੱਥੇ ਆਏ ਆ ਤੇ ਜਿਹੜੇ ਸਾਰੇ ਆਪਣੇ ਸੰਗਤ ਦੇ ਨਾਲ ਗੱਲ ਕੀਤੀ ਹੈ, ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨਾਲ ਗੱਲ ਕੀਤੀ, ਅੰਮ੍ਰਿਤ ਨਹੀਂ ਸੀ ਛਕਿਆ ਉਹਨੇ। ਉਹਨੇ ਕਕਾਰ ਦਾ ਇਸਤੇਮਾਲ ਕੀਤਾ ਸਿਰਫ ਇਦਾਂ ਦੇ ਆਪਣੇ ਪਰਦੇ ਢੱਕਣ ਵਾਸਤੇ, ਅੰਮ੍ਰਿਤਧਾਰੀ ਨਹੀਂ ਸੀਗਾ ਉਹ। ਇਹ ਬਹਿਰੂਪੀਆ ਕਹਿ ਲਓ ਜਾਂ ਮਤਲਬ ਜਿਹੜੇ ਧਰਮ ਦੇ ਆੜ ਹੇਠ ਇਦਾਂ ਦੇ ਪਾਪ ਕਰਦੇ ਨੇ ਤੇ ਧਰਮ ਦਾ ਨਾਂ ਵਰਤਦੇ ਨੇ, ਉਹਨਾਂ ਵਿੱਚੋਂ ਸੀਗਾ ਉਹ। ਅੰਮ੍ਰਿਤਧਾਰੀ ਨਹੀਂ ਸੀ, ਜੋ ਸੰਗਤ ਇੱਥੇ ਦੀ ਦੱਸ ਰਹੀ ਆ।
ਤਾਂ ਯਕੀਨਨ ਤੌਰ ਤੇ ਦੋਸ਼ੀ ਨੂੰ ਤਾਂ ਸਜ਼ਾ ਦੀ ਮੰਗ ਜਿਹੜੀ ਕੀਤੀ ਜਾ ਰਹੀ ਹੈ, ਉਹ ਤਾਂ ਹੋਏਗੀ, ਪਰ ਉਹ ਜਿਹੜੇ ਪੁਲਿਸ ਅਧਿਕਾਰੀ ਉਸ ਟਾਈਮ ਮੌਕੇ ਤੇ ਜਾਂਚ ਕਰਨ ਗਏ ਸੀ, ਉਹਨਾਂ ਨੂੰ ਇਕੱਲਾ ਸਸਪੈਂਡ ਕਰ ਦੇਣਾ ਹੀ ਸਿਰਫ ਸਹੀ ਸਾਬਿਤ ਹੈ?
ਦੇਖੋ, ਪੁਲਿਸ ਤੋਂ ਜਦ ਪੁਲਿਸ ਮੌਕੇ ਤੇ ਉਸ ਬੱਚੀ ਨੂੰ ਬਚਾ ਨਹੀਂ ਸਕੀ, ਹੁਣ ਸਸਪੈਂਡ ਕਰਨ ਉਹਨਾਂ ਨੂੰ, ਉਹਨਾਂ ਨੂੰ ਡਿਸਮਿਸ ਕਰਨ, ਉਹ ਜਿਹੜਾ ਪਰਿਵਾਰ ਨਾਲ ਤਾਂ ਟ੍ਰੈਜਡੀ ਵਾਪਰ ਗਈ ਆ।
ਕਿਉਂਕਿ ਉਹ ਵੀ ਪੂਰੇ ਭਾਗੀਦਾਰ ਨੇ, ਜੇਕਰ ਇਹ ਵਾਕਿਆ ਵਾਪਰ ਜਾਂਦਾ ਤੇ ਉਹ ਵੀ ਪੂਰੇ ਭਾਗੀਦਾਰ ਨੇ, ਉਹ ਵੀ ਪੂਰੇ ਦੋਸ਼ੀ ਨੇ।
ਪਰ ਇਹ ਤਾਂ ਦੇਖੋ, ਪੁਲਿਸ ਨੂੰ ਆਪ ਚਾਹੀਦਾ ਆ, ਪੁਲਿਸ ਆਪਣੇ ਤੌਰ ਤਰੀਕੇ ਨੂੰ ਸੁਧਾਰੇ। ਪੁਲਿਸ ਨੂੰ ਆਪਣੇ ਫੌਰੀ ਤੌਰ ਤੇ ਇਸ ਲੜਕੀ ਦੀ ਭਾਲ ਕਰਨੀ ਚਾਹੀਦੀ ਸੀ, ਸਾਰਾ ਜ਼ੋਰ ਲਾਉਣਾ ਚਾਹੀਦਾ ਸੀਗਾ। ਪਰ ਆਪਾਂ ਬਹੁਤ ਵਾਰੀ ਦੇਖਦੇ ਹਾਂ ਕਿ ਪੁਲਿਸ ਜਦੋਂ ਕ੍ਰਾਈਮ ਹੁੰਦਾ ਆ, ਪੁਲਿਸ ਬਹੁਤ ਢਿੱਲੀ ਕਾਰਵਾਈ ਕਰਦੀ ਆ ਤੇ ਪੁਲਿਸ ਕਹਿ ਲਓ ਵੀ ਆਪਣੀ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਿਭਾਉਂਦੀ ਨਹੀਂ। ਜੇ ਨਿਭਾਵੇ ਤੇ ਕ੍ਰਾਈਮ ਇਹ ਘਟ ਸਕਦੇ ਆ ਤੇ ਲੋਕਾਂ ਨੂੰ ਪੁਲਿਸ ਦਾ ਡਰ ਵੀ ਲੋਕਾਂ ਦੇ ਮਨਾਂ 'ਚ ਪੈਦਾ ਹੋ ਸਕਦਾ ਹੈ। ਪੁਲਿਸ ਦਾ ਕੋਈ ਡਰ ਹੀ ਹੈ ਨਹੀਂਗਾ। ਹੁਣ ਸ਼ਰੇਆਮ ਕਿਵੇਂ ਲਾਅ ਐਂਡ ਆਰਡਰ the situation ਖਰਾਬ ਹੋ ਗਈ, ਆਪਾਂ ਦੇਖਦੇ ਹੀ ਹਾਂ ਰੋਜ਼। ਸੋ ਇਹ ਤਾਂ ਪੁਲਿਸ ਨੂੰ ਆਪਣੇ ਆਪਣੇ ਤੌਰ ਤਰੀਕੇ ਸੁਧਾਰਨੇ ਪੈਣਗੇ ਤੇ ਜਿਹੜੇ ਢਿੱਲੇ ਅਫਸਰ ਨਾਲ ਜਿਨ੍ਹਾਂ ਦੀਆਂ ਗਲਤੀਆਂ ਆ, ਜਿਨ੍ਹਾਂ ਦੀਆਂ ਆਪਣੇ ਫੇਲੀਅਰਸ ਆ, ਉਹਨਾਂ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਤਗੜੇ ਹੋ ਕੇ ਕਾਰਵਾਈ ਕਰਨੀ ਚਾਹੀਦੀ ਆ। ਉਹ ਵੀ ਇੱਕ ਮਿਸਾਲੀ ਆਪਣੇ ਜਿਹੜੀ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਤਾਂ ਕਿ ਪੁਲਿਸ ਵਾਲੇ ਗਾਂਹ ਤੋਂ ਇਦਾਂ ਦੀ ਢਿੱਲ ਮੱਠ ਨਾ ਕਰਨ, ਪੁਲਿਸ ਆਪਣੀ ਜ਼ਿੰਮੇਵਾਰੀ ਨਾਲ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰ ਸਕੇ।
ਸਰ, ਇਸ ਕੇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਇਸ ਤੋਂ ਪਹਿਲਾਂ ਹੁਸ਼ਿਆਰਪੁਰ ਵਾਲਾ 5 ਸਾਲਾ ਮਾਸੂਮ ਬੱਚੇ ਦਾ ਕੇਸ ਹੋਇਆ ਸੀ, ਉਹ ਵੀ ਪਰਿਵਾਰ ਅੱਜ ਇਨਸਾਫ ਲਈ ਧੱਕੇ ਖਾ ਰਿਹਾ ਹੈ, ਤੇ ਇਸ ਕੇਸ ਨੂੰ ਕਿਵੇਂ ਦੇਖਦੇ ਹੋ? ਉਦੋਂ ਤਾਂ ਕਿਹਾ ਜਾ ਰਿਹਾ ਸੀ ਕਿ ਪ੍ਰਵਾਸੀ ਭਜਾਓ ਤੇ ਪੰਜਾਬ ਨੂੰ ਬਚਾਓ, ਤੇ ਹੁਣ ਕਿਹੜਾ ਨਾਰਾ ਲੱਗੇਗਾ?
ਦੇਖੋ ਜੀ, ਇਹ ਤਾਂ ਚਲੋ ਕਿਸੇ ਕਿਸੇ ਫਿਰਕੇ ਦੀ ਗੱਲ ਨਹੀਂ ਹੈਗੀ। ਇਹ ਕ੍ਰਾਈਮ ਆ ਮਾਨਵਤਾ ਦੇ ਵਿਰੁੱਧ, ਸੁਸਾਇਟੀ ਦੇ ਵਿਰੁੱਧ ਕ੍ਰਾਈਮ ਹੈ ਇਹ। ਇਸ ਕ੍ਰਾਈਮ ਨੂੰ ਸੁਸਾਇਟੀ ਨੂੰ ਇਕੱਠੇ ਹੋ ਕੇ ਇਹਨੂੰ ਫੇਸ ਕਰਨਾ ਚਾਹੀਦਾ, ਇਹਦਾ ਮੁਕਾਬਲਾ ਕਰਨਾ ਚਾਹੀਦਾ। ਗਾਂਹ ਤੋਂ ਮੈਂ ਫਿਰ ਜਿਹੜੀ ਪਹਿਲੀ ਗੱਲ ਕਹਿ ਕੇ ਹਟਿਆ, ਲੋਕਾਂ 'ਚ ਜਾਗਰੂਕਤਾ ਲਿਆਉਣ ਦੀ ਲੋੜ ਆ। ਇਹ ਆਪਣੇ ਸਮਾਜ ਵਿੱਚ ਵੀ, ਆਪਣੇ ਵਿੱਦਿਅਕ ਅਦਾਰਿਆਂ ਵਿੱਚ ਵੀ ਇਸ ਗੱਲ ਦੀ ਆਪਣੇ ਬੱਚਿਆਂ ਤੱਕ, ਸਿਆਣਿਆਂ ਤੱਕ ਇਹ ਮੈਸੇਜ ਜਾਣਾ ਚਾਹੀਦਾ ਵੀ ਇਦਾਂ ਦਾ ਕ੍ਰਾਈਮ ਕਦੀ ਵੀ ਕੋਈ ਆਪਣੇ ਮਨ ਵਿੱਚ ਵੀ ਨਾ ਸੋਚੇ ਕਰਨ ਬਾਰੇ, ਤਾਂ ਕਿ ਲੋਕਾਂ ਨੂੰ ਸਮਝ ਆ ਜਾਵੇ ਕਿ ਜੇ ਅਸੀਂ ਗਲਤ ਕਰਾਂਗੇ ਕੰਮ ਤੇ ਸਾਨੂੰ ਬਹੁਤ ਵੱਡੀ ਸਜ਼ਾ ਮਿਲੂਗੀ। ਸੋ ਇਹ ਤਾਂ ਜਿਹੜਾ ਹੈਗਾ ਕ੍ਰਾਈਮ ਹੋਇਆ ਆ ਸਮਾਜ ਦੇ ਵਿਰੁੱਧ, ਕੋਈ ਕਿਸੇ ਫਿਰਕੇ ਦੀ ਗੱਲ ਨਹੀਂ। ਕ੍ਰਿਮੀਨਲ ਲੋਕ ਹੁੰਦੇ ਨੇ, ਪਰ ਸਮਾਜ ਦਾ ਫਰਜ਼ ਬਣਦਾ ਆ ਉਹਨਾਂ ਨੂੰ ਨਸ਼ਰ ਕਰਨਾ ਤੇ ਸਰਕਾਰ ਦਾ ਫਰਜ਼ ਬਣਦਾ ਆ, ਸਰਕਾਰ ਦਾ ਡਰ ਹੋਵੇ ਤੇ ਸਰਕਾਰ ਉਹਨਾਂ ਨੂੰ ਕਰੜੀ ਤੋਂ ਕਰੜੀ ਸਜ਼ਾ ਦੇਵੇ, ਜਿਹਨੇ ਵੀ ਕਿਤੇ ਕੋਈ ਵੀ ਕ੍ਰਾਈਮ ਕੀਤਾ ਹੋਵੇ।
ਰੱਖਿਆ ਕਰਨ ਲਈ ਬਣਿਆ ਆ, ਧੀਆਂ ਭੈਣਾਂ ਦੀ ਇੱਜ਼ਤ ਨੂੰ ਰੱਖਿਆ ਕਰਨ ਲਈ ਬਣਿਆ ਆ। ਤੇ ਇਸ ਬੰਦੇ ਨੇ ਜੋ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਬਹੁਤ ਵੱਡਾ ਜ਼ੁਲਮ ਕੀਤਾ ਆ, ਬਹੁਤ ਵੱਡਾ ਮਾੜਾ ਕੰਮ ਕੀਤਾ ਆ। ਪਤਾ ਲੱਗਾ ਵੀ ਇਹਨੇ ਹੋਰ ਵੀ ਕਰਮ ਗਲਤ ਕੀਤੇ ਆ ਤੇ ਇਹਨੂੰ ਸਜ਼ਾ ਤੇ ਮਿਲਣੀ ਚਾਹੀਦੀ ਆ ਕਿ ਇਹੋ ਜਿਹੀ ਕਿ ਭਾਰਤ ਦਾ ਕੀ, ਪੂਰੇ ਵਰਲਡ ਦੇ ਵਿੱਚ ਇਦਾਂ ਦੀ ਕਿਸੇ ਨੂੰ ਸਜ਼ਾ ਨਾ ਮਿਲੀ ਹੋਵੇ, ਉਹ ਇਹ ਸਜ਼ਾ ਦਾ ਹੱਕਦਾਰ ਆ। ਲੇਕਿਨ ਅਸੀਂ ਜਿਹੜੀ ਮੇਨ ਬੇਨਤੀ ਕਰਨਾ ਚਾਹੁੰਦੇ ਆ, ਉਹ ਸਾਡੀ ਸਰਕਾਰਾਂ ਤੱਕ ਪਹੁੰਚਾਈ ਜਾਵੇ ਤੇ ਜਿਹੜਾ ਅਕਾਲ ਤਖਤ ਸਾਹਿਬ ਆ, ਇਹ ਸਾਡੇ ਜਥੇਦਾਰਾਂ ਦੇ ਹਵਾਲੇ ਕੀਤਾ ਜਾਵੇ ਕਿ ਜੇ ਕੋਈ ਸਿੱਖ ਗਲਤ ਕੰਮ ਕਰੇ, ਉਹਨੂੰ ਸਾਡਾ ਅਕਾਲ ਤਖਤ ਆਪ ਸਜ਼ਾ ਦੇਵੇ, ਕਿ ਸਰਕਾਰ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਾ ਕਰੇ। ਫਿਰ ਜਦੋਂ ਅਸੀਂ ਆਪਣੀਆਂ ਸਜ਼ਾਵਾਂ ਦੇਵਾਂਗੇ ਤਾਂ ਸਿੱਖ ਕੌਮ ਦੇ ਵਿੱਚ ਕੋਈ ਐਦਾਂ ਦਾ ਗਲਤ ਕੰਮ, ਕੋਈ ਗਲਤ ਕਦਮ ਨਹੀਂ ਚੱਕੂਗਾ। ਇਹ ਸਰਕਾਰਾਂ ਦੀ ਢਿੱਲ ਦੇ ਨਾਲ ਅੱਜ ਜੋ ਹੋ ਰਿਹਾ ਹੈ, ਉਹ ਸਭ ਕੁਝ ਸਰਕਾਰਾਂ ਦੀ ਢਿੱਲ ਦੇ ਨਾਲ ਹੋ ਰਿਹਾ ਹੈ। ਹੁਣ ਗੁਰੂ ਘਰ ਦੇ ਵਿੱਚ ਤਮਾਕੂ ਚਲ ਗਿਆ, ਅਸੀਂ ਉਹ ਵੀਡੀਓ ਵੀ ਬਣਾਈ ਸੀਗੀ, ਅਸੀਂ ਨੈੱਟ ਤੇ ਵੀ ਪਾਈ ਸੀ। ਚਰਨ ਗੰਗਾ ਡਿਉਢੀ ਦੇ ਵਿੱਚ ਤਮਾਕੂ ਚਲ ਗਿਆ ਤੇ ਜਦ ਇਹ ਨਸ਼ੇ ਜਾਣ ਡਏ ਆ ਤੇ ਸਭ ਕੁਝ ਹੋਣ ਡਿਆ ਤੇ ਗੁਰੂ ਘਰ ਨਹੀਂ ਨਸ਼ੇ ਬਖਸ਼ਣ ਡਿਆ, ਤੇ ਇਹ ਤੋਂ ਵੱਡਾ ਹੋਰ ਕਿਹੜਾ ਪਾਪ ਹੋ ਸਕਦਾ? ਸਿੱਖ ਕੌਮ ਨੂੰ ਜਿੱਦਾਂ ਮੁਸਲਮਾਨ ਨੂੰ ਮੱਕੇ ਤੋਂ ਅੱਗੇ ਉਜਾੜ ਆ, ਤੇ ਸਿੱਖ ਕੌਮ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਅੱਗੇ ਉਜਾੜ ਆ। ਤੇ ਸਾਡੇ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੀ ਸਭ ਕੁਝ ਆ। ਤੇ ਜਦ ਉਹੀ ਅਪਵਿੱਤਰ ਕਰ ਦਿੱਤਾ, ਪਵਿੱਤਰ ਨਹੀਂ ਰਹਿਣ ਦਿੱਤਾ, ਤੇ ਸਾਡੀਆਂ ਧੀਆਂ ਭੈਣਾਂ ਬੱਚੀਆਂ ਕਿੱਥੋਂ ਬਚਣਗੀਆਂ? ਪਹਿਲਾਂ ਅਸੀਂ ਆਪਣੇ ਗੁਰੂ ਘਰ ਨੂੰ ਪਵਿੱਤਰ ਕਰੀਏ ਤੇ ਜਿਹੜੇ ਉਹਨਾਂ ਨੂੰ ਅਪਵਿੱਤਰ ਕਰਨਾ ਚਾਹੁੰਦੇ ਆ, ਉਹਨਾਂ ਨੂੰ ਨੱਥ ਪਾਈ ਜਾਵੇ। ਤੇ ਸਰਕਾਰਾਂ ਨੂੰ ਬੇਨਤੀ ਹੈ ਵੀ ਸਾਡੇ ਨਾਲ ਰਲ ਕੇ ਸਾਡਾ ਸਹਿਯੋਗ ਦੇਵੇ। ਤੇ ਅਸੀਂ ਹੁਸ਼ਿਆਰਪੁਰ ਬਾਈਪਾਸ ਤੋਂ ਜਿੱਥੋਂ ਭਈਏ ਭਜਾਏ ਆ ਅਸੀਂ, ਉੱਥੇ ਅਸੀਂ ਮੋਰਚੇ ਲਾਏ ਆ। ਨਸ਼ਿਆਂ ਵਿਰੁੱਧ ਮੋਰਚਾ ਲੱਗਾ ਹੈ, ਦਾਸ ਬਲਬੀਰ ਸਿੰਘ ਖਾਲਸਾ, ਜ਼ਿਲ੍ਹਾ ਹੁਸ਼ਿਆਰਪੁਰ। ਮੋਬਾਈਲ ਨੰਬਰ ਹੈਗਾ 8146155649। ਤੇ ਦਾਸ ਨੂੰ ਜਿਸ ਨੇ ਵੀ ਮਿਲਣਾ ਹੋਵੇ ਤੇ ਇਸ ਨੰਬਰ ਤੇ ਫੋਨ ਕਰਕੇ ਮਿਲ ਸਕਦਾ। ਤੇ ਇਸ ਬੱਚੀ ਦੇ ਦੁੱਖ ਦੇ ਵਿੱਚ ਅਸੀਂ ਆਏ ਆ ਤੇ ਉਹਨਾਂ ਨੂੰ ਦੁੱਖ ਸਾਂਝਾ ਕਰਨ ਆਏ ਆ। ਤੇ ਚਾਹੇ ਬੱਚੀ ਹਿੰਦੂ ਦੀ ਹੋਵੇ, ਅਸੀਂ ਪਹਿਲਾਂ ਕਹਿੰਦਾ ਜਿਹਦਾ ਹਰੇਕ ਬੱਚੀ ਦਾ ਸਾਨੂੰ ਦਰਦ ਆ, ਹਰੇਕ ਧੀ ਦਾ, ਭੈਣ ਦਾ ਦਰਦ ਆ। ਜਿਹੜਾ ਕੋਈ ਜ਼ੁਲਮ ਕਰੂਗਾ, ਚਾਹੇ ਉਹ ਸਿੱਖ ਹੋਵੇ ਰੂਪ ਦੇ ਵਿੱਚ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਈਸਾਈ ਹੋਵੇ, ਜਿਹੜਾ ਜ਼ੁਲਮ ਕਰੂਗਾ, ਜ਼ੁਲਮ ਨੂੰ ਠੱਲ ਪਾਉਣ ਲਈ ਖਾਲਸਾ ਚੜ੍ਹਦੀ ਕਲਾ 'ਚ ਆ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dainik Savera ਤੋਂ ਕੈਮਰਾਮੈਨ ਵਿਪਨ ਦੇ ਨਾਲ ਸਮ੍ਰਿਤੀ ਤਿਵਾਰੀ ਦੀ ਰਿਪੋਰਟ।